ਬਈ ਨਾਮ ਜਪਣ ਤੇ ਬਿਨਾਂ ਕੋਈ ਕਾਰਜ ਬੰਦੇ ਦੀ ਸਹਾਇਤਾ ਨਹੀਂ ਕਰ ਸਕਦਾ। ਸੱਤਰ ਫੁੱਟ ਉੱਚੀ ਭੈਰੋ ਮਾਜਰੇ ਵਾਲੇ ਸੰਤ ਕਹਿੰਦੇ ਵੀ ਛੱਲ ਆਉਣੀ ਆ, ਗੜ੍ਹੀ ਸਾਹਿਬ ਦੀਆਂ ਪੌੜੀਆਂ ਨੂੰ ਪਾਣੀ ਲੱਗਣਾ, ਇੰਨਾ ਸਮਾਂ ਜਿਹੜਾ ਕਿ ਖਰਾਬ ਆਉਣਾ। ਸੋ ਇੱਕ ਨਾ ਸੌ ਸਾਖੀ ਦੇ ਵਿੱਚ ਮੈਂ ਪੜ੍ਹਦਾ ਸੀ, ਉਹ ਬਹੁਤ ਸੋਹਣੀ ਇੱਕ ਲਿਖੀ ਹੋਈ ਹੈ ਗੱਲ, ਉੱਨੀ ਸੌ ਚਾਲੀ ਦੇ ਵਿੱਚ, ਸ਼ਾਇਦ ਉੱਨੀ ਸੌ ਉਨਤਾਲੀ ਦੇ ਵਿੱਚ। ਇਹ ਨਾ ਇੱਕ ਪ੍ਰੋਫੈਸਰ ਸੋਭਰਾਜ ਮਦਾਨ ਮਸ਼ਹੂਰ ਜੋਤਸ਼ੀ ਸਨ, ਉਹਨਾਂ ਵੱਲੋਂ ਨਾ ਪੇ ਪੇਸ਼ਨਗੋਈਆਂ ਹੋਈਆਂ ਸਨ, ਜੋਤਸ਼ੀ ਦਾ ਕੰਮ ਕਰਦੇ ਸੀ ਉਹ। ਲਾਹੌਰ ਦੇ ਭੂਸ਼ਣ ਦੇਵ ਸੈਕਟਰੀ ਜੀ ਨੇ ਉੱਨੀ ਸੌ ਉਨਤਾਲੀ ਅਗਸਤ ਵਿੱਚ ਇੱਕ ਵੱਡਾ ਇਸ਼ਤਿਹਾਰ ਉਰਦੂ ਵਿੱਚ ਛਾਪਿਆ ਸੀ। ਉਹ ਆਮ ਵੰਡਿਆ ਗਿਆ, ਕੰਧਾਂ 'ਤੇ ਲਗਾਇਆ ਗਿਆ। ਉਸ ਸਮੇਂ ਦੇ ਵਿੱਚ ਭਿਆਨਕ ਸਮੇਂ ਦਾ ਹਾਲ ਉੱਥੇ ਦੱਸਿਆ ਗਿਆ ਸੀ। ਉਹਦੇ ਵਿੱਚ ਕਈ ਵਾਰਦਾਤਾਂ ਉੱਨੀ ਸੌ ਚਾਲੀ ਅਤੇ ਇਕਤਾਲੀ ਬਿਆਲੀ 'ਚ ਸੱਚ ਹੋਈਆਂ, ਕੁਛ ਉੱਨੀ ਸੌ ਬਿਆਲੀ 'ਚ, ਉੱਨੀ ਸੌ ਛਿਆਲੀ ਸੰਤਾਲੀ 'ਚ ਬਹੁਤ ਸਾਰੀਆਂ ਦੇਖਣ ਵਿੱਚ ਆਈਆਂ। ਇਸੇ ਤਰ੍ਹਾਂ ਸਰਵੰਗ ਸਾਧੂ ਨੇ ਵੀ ਬਹੁਤ ਪੇਸ਼ਨਗੋਈਆਂ ਕਰੀਆਂ, ਜਿਸ ਤਰ੍ਹਾਂ ਕੈਰੋਂ ਔਰ ਪਾਂਡਵੋਂ ਕੀ ਲੜਾਈ, ਉਹਦੇ 'ਚ ਲਿਖਿਆ ਹੋਇਆ ਸੀ ਪੱਤਰ ਦੇ ਵਿੱਚ ਜਿਹੜਾ ਛਪਿਆ ਸੀ ਨਾ ਉਸ ਸਮੇਂ ਅਖਬਾਰ 'ਚ, ਮਹਾਭਾਰਤ ਜੰਗ ਹੁਆ ਥਾ, ਇਸ ਇਸ ਤਰ੍ਹਾਂ ਅਬ ਇਹ ਮਹਾਭਾਰਤ ਜੰਗ ਹੋ ਕਰ ਹੀ ਰਹੇਗਾ। ਉਹ ਜੋਤਸ਼ੀ ਨੇ ਲਿਖਿਆ ਹੋਇਆ। ਕਹਿੰਦਾ ਔਰ ਤਮਾਮ ਦੁਨੀਆ ਨਿਸਫ ਸੇ ਜ਼ਿਆਦਾ ਬਰਬਾਦ ਹੋ ਜਾਏਗੀ, ਦੁਨੀਆ ਬਹੁਤ ਜ਼ਿਆਦਾ ਮਰ ਚੁੱਕੂ ਮਰ ਚੁੱਕੀ ਹੋਵੇ। ਸਾਧੂ ਨੇ ਵੀ ਬਹੁਤ ਪੇਸ਼ਨਗੋਈਆਂ ਕਰੀਆਂ, ਜਿਸ ਤਰ੍ਹਾਂ ਕੈਰੋਂ ਔਰ ਪਾਂਡਵੋਂ ਕੀ ਲੜਾਈ, ਉਹਦੇ 'ਚ ਲਿਖਿਆ ਹੋਇਆ ਸੀ ਪੱਤਰ ਦੇ ਵਿੱਚ ਜਿਹੜਾ ਛਪਿਆ ਸੀ ਨਾ ਉਸ ਸਮੇਂ ਅਖਬਾਰ 'ਚ, ਮਹਾਭਾਰਤ ਜੰਗ ਹੁਆ ਥਾ, ਇਸ ਇਸ ਤਰ੍ਹਾਂ ਅਬ ਇਹ ਮਹਾਭਾਰਤ ਜੰਗ ਹੋ ਕਰ ਹੀ ਰਹੇਗਾ। ਉਹ ਜੋਤਸ਼ੀ ਨੇ ਲਿਖਿਆ ਹੋਇਆ। ਕਹਿੰਦਾ ਔਰ ਤਮਾਮ ਦੁਨੀਆ ਨਿਸਫ ਸੇ ਜ਼ਿਆਦਾ ਬਰਬਾਦ ਹੋ ਜਾਏਗੀ, ਦੁਨੀਆ ਬਹੁਤ ਜ਼ਿਆਦਾ ਮਰ ਚੁੱਕੂ ਮਰ ਚੁੱਕੀ ਹੋਵੇਗੀ, ਬਾਰਿਸ਼ਾਂ ਵਕਤ ਪਰ ਨਾ ਹੋਗੀ, ਲੋਗੋਂ ਕੇ ਮਕਾਨ ਗਿਰ ਜਾਏਂਗੇ। ਉਸ ਸਮੇਂ ਹਿੰਦੀ 'ਚ ਲਿਖੀ ਹੋਈ ਹੈ ਪੱਤਰ, ਇਹਦੇ ਵਿੱਚ ਸੌ ਸਾਖੀ 'ਚ ਛਾਪਿਆ ਹੋਇਆ ਹੈ। ਦਰਿਆਓਂ ਮੇ ਤੁਗਿਆਨੀ ਆਏਗੀ, ਲਹਿਰਾਂ ਆਉਣਗੀਆਂ, ਵੱਡਾ ਵੱਡਾ ਤੂਫਾਨ ਆਵੇਗਾ, ਸਮੁੰਦਰਾਂ ਸਮੁੰਦਰਾਂ 'ਚ ਵੀ ਹਲਚਲ ਹੋਊਗੀ, ਕਿਸੇ ਕਿਸੇ ਸ਼ਹਿਰ 'ਚ ਪੂਰੇ ਸ਼ਹਿਰ ਹੀ ਬਰਬਾਦ ਹੋ ਜਾਣਗੇ, ਜਨਤਾ ਹਫੜਾ ਦਫੜੀ ਵਿੱਚ ਰਹੂਗੀ, ਮੋਟਰਾਂ ਗੱਡੀਆਂ ਸਭ ਪੈਟਰੋਲ ਨਾ ਮਿਲਣ ਕਰਕੇ ਕੁਝ ਸਮੇਂ ਵਾਸਤੇ ਬੰਦ ਹੋ ਜਾਣਗੀਆਂ, ਗਰੀਬੀ ਵੱਧ ਜਾਣੀ ਆ, ਆਦਮੀ ਰੋਟੀ 'ਤੇ ਤੰਗ ਰਹੂਗਾ, ਬੇਰੁਜ਼ਗਾਰ ਹੋ ਜਾਣਗੇ ਲੋਕ, ਹਿੰਦੂ ਮੁਸਲਮਾਨ ਦਾ ਫਸਾਦ ਬਹੁਤ ਸ਼ਹਿਰਾਂ 'ਚ ਨੁਕਸਾਨ ਕਰੇਗਾ। ਇਹ ਗੱਲ ਹੁਣ ਹੋ ਰਹੀ ਆ ਆਪਣੀ, ਹਿੰਦੂ ਮੁਸਲਮਾਨ ਆਪਸ ਵਿੱਚ ਲੜਨ ਤੱਕ ਜਾ ਰਹੇ ਨੇ। ਔਰ ਕਈ ਸ਼ਹਿਰਾਂ ਦੇ ਵਿੱਚ ਮਸਜਿਦਾਂ ਉੱਪਰ ਹਮਲਾ ਹੋਇਆ, ਕਿਤੇ ਮੰਦਰਾਂ ਪਰ ਹਮਲਾ ਹੁੰਦਾ। ਸੋ ਕਈ ਸ਼ਹਿਰੋਂ ਮੇਂ ਮਕਾਨੋਂ ਮੇਂ ਆਗ ਲਗਾ ਕਰ ਜਲਾ ਕਰ ਰਾਖ ਕਰ ਦੇਵੇਂਗੇ, ਅੱਗ ਲਾ ਕੇ ਸਾਰੇ ਮਕਾਨ ਫੂਕ ਦੇਣੇ, ਔਰਤਾਂ ਮਰਦ ਬੱਚੇ ਬੇਗੁਨਾਹ ਕਤਲ ਹੋ ਜਾਏਂਗੇ। ਇਹ ਤਮਾਮ ਹਿੰਦ ਮਰਦ ਬੱਚੇ ਬੇਗੁਨਾਹ ਕਤਲ ਹੋ ਜਾਏਂਗੇ। ਇਹ ਤਮਾਮ ਹਿੰਦੁਸਤਾਨ ਔਰ ਦੀਗਰ ਮੁਲਕੋਂ ਮੇਂ ਵੀ ਐਸਾ ਹੋਗਾ। ਹੋਰ ਦੇਸ਼ਾਂ ਵਿੱਚ ਵੀ ਇਹ ਜੋਤਸ਼ੀ ਕਹਿੰਦਾ ਵੀ ਹੋਊਗਾ। ਕਿਤੇ ਕਿਤੇ ਭੁਚਾਲਾਂ ਨਾਲ ਤਬਾਹੀ ਹੋਊਗੀ, ਕਿਤੇ ਲੜਾਈ ਨਾਲ, ਕਿਤੇ ਬਿਮਾਰੀਆਂ ਨਾਲ, ਕਿਤੇ ਬਾਰਿਸ਼ ਨਾ ਹੋਣੇ ਕੀ ਵਜ੍ਹਾ ਦੇ ਨਾਲ ਅੰਨ ਨਹੀਂ ਉੱਗੂਗਾ।
ਔਰ ਬਾਜ਼ ਮੁਕਾਮੇ ਪਰ ਸਖਤ ਬਾਰਿਸ਼ें ਹੋਗੀ, ਵੀ ਜਦੋਂ ਸਮਾਂ ਨਹੀਂ ਹੋਊਗਾ, ਜੇਕਰ ਹੁਣ ਅੰਮ੍ਰਿਤਸਰ ਦੇ ਵਿੱਚ ਗੋਲੇ ਪੈ ਕੇ ਸਾਰੀ ਫਸਲ ਝੜ ਗਈ, ਖਰਾਬ ਹੋ ਗਈ, ਜਦੋਂ ਬਾਰਿਸ਼ ਦੀ ਲੋੜ ਨਹੀਂ ਹੋਊਗੀ ਤਾਂ ਬਾਰਿਸ਼ ਪਿਆ ਕਰੂਗੀ। ਇਹ ਪਰ ਪਾਣੀ ਕੀ कसर से माल मवेशी तक गर्क के तबाह हो जाएंगे। ਲੋਕ ਦੁਕਾਨਾਂ ਕੋ ਬੰਦ ਰੱਖेंगे। ਮਾਰ ਇਹਦੇ 'ਚ ਲਿਖਿਆ ਹੋਇਆ ਵੀ ਲੋਕ ਦੁਕਾਨਾਂ ਨਹੀਂ ਖੋਲ੍ਹਣਗੇ। ਦੁਨੀਆ ਉਲਟ ਪੁਲਟ ਬਹੁਤ ਹੋਗਾ, ਆਮਦਨ ਨਹੀਂ ਹੋਊਗੀ। ਅਨਾਜ ਮਾ ਨਾ ਮਿਲਣੇ ਦੀ ਵਜ੍ਹਾ ਨਾਲ ਲੋਕ ਭੁੱਖੇ ਮਰਨਗੇ, ਬੱਚਿਆਂ ਦੀ ਪਾਲਣਾ ਔਖੀ ਹੋ ਜਾਣੀ, ਲੋਕਾਂ ਨੇ ਬੱਚੇ ਸਿੱਟ ਦੇਣੇ ਆਪਣੇ, ਛੱਡ ਦੇਣੇ। ਮਾਲ ਡੰਗਰ ਚਾਰਾ ਨਾ ਮਿਲਣ ਕਰਕੇ ਬੇਮਾਲਕ ਹੋ ਜਾਣੇ, ਤਬਾਹੀ ਦੇ ਨਜ਼ਾਰੇ ਆਉਣਗੇ, ਸਾਰੇ ਪਾਸੇ ਦੇਖਣ ਨੂੰ ਮਿਲਣਗੇ। ਆਗੇ ਸੇ ਬੜੇ ਨੁਕਸਾਨ ਕਾ ਅੰਦਾਜ਼ਾ ਹੈ। ਕਹਿੰਦਾ ਐਸਤੇ ਐਸਤੇ ਮੌतें ਪਚਾਸ ਫੀਸਦੀ ਹੋ ਜਾਣੀ, ਵੀ ਇਹ ਕੰਮ ਚੱਲਦਾ ਚੱਲਦਾ ਨਾ, ਜਿੱਕਣ ਹੁਣ ਬਣ ਰਿਹਾ, ਜੋਤਸ਼ੀ ਵੀ ਦੱਸ ਰਹੇ ਆ, ਆਪਣੀ ਸਾਖੀ ਵੀ ਦੱਸ ਰਹੀ ਹੈ, ਇਹ ਹੌਲੀ ਹੌਲੀ ਵੱਧ ਜਾਣਾ। ਕਹਿੰਦਾ ਫਿਰ रूस और हिंदुस्तान की तरफ को तिब्बत को चीरता हुआ इलाका अफगानिस्तान वगैरह की तरफ से गुजरने का अनुमान है। ਵੀ ਰੂਸ ਤਿੱਬਤ ਵਾਲੇ ਪਾਸੇ ਨੂੰ ਚੀਰਦਾ ਹੋਇਆ ਆਊਗਾ, ਅਫਗਾਨਿਸਤਾਨ ਦੇ ਵਿੱਚ ਨੂੰ ਹੁੰਦਾ ਹੋਇਆ। हिंदुस्तान की तरफ को तिब्बत को चीरता हुआ इलाका अफगानिस्तान वगैरह की तरफ से गुजरने का अनुमान है। ਵੀ ਰੂਸ ਤਿੱਬਤ ਵਾਲੇ ਪਾਸੇ ਨੂੰ ਚੀਰਦਾ ਹੋਇਆ ਆਊਗਾ, ਅਫਗਾਨਿਸਤਾਨ ਦੇ ਵਿੱਚ ਨੂੰ ਹੁੰਦਾ ਹੋਇਆ। ਇਹ ਜਿਹੜਾ ਰੋਡ ਲੰਘਿਆ ਚਮਕੌਰ ਸਾਹਿਬ ਦੇ ਕੋਲ ਨੂੰ, ਇਹ ਸਾਰਾ ਉੱਥੇ ਨੂੰ ਜਾ ਰਿਹਾ ਹੈ, ਅਫਗਾਨਿਸਤਾਨ ਨਾਲ ਮਿਲਦਾ ਰੋਡ ਇਹ। ਸੋ ਫਰੰਟੀਅਰ ਔਰ ਪੰਜਾਬ ਹਰ ਤਰ੍ਹਾਂ ਸੇ ਬਰਬਾਦ ਰਹੇਗਾ। ਸਭ ਤੋਂ ਵੱਧ ਮੂਹਰੇ ਪੰਜਾਬ ਹੈ, ਇਹ ਸਭ ਤੋਂ ਜ਼ਿਆਦਾ ਬਰਬਾਦ ਹੋਊਗਾ। ਚੋਰੀਆਂ, ਡਾਕੇ, ਖੂਨ ਖਰਾਬੇ ਇਹ ਆਮ ਹੋ ਜਾਣੀਆਂ ਗੱਲਾਂ। ਹਮਲੇ ਦੀ ਵਜ੍ਹਾ ਨਾਲ ਸਖਤ ਤਬਾਹੀ ਹੋ ਜਾਣੀ, ਸਮੁੰਦਰੀ ਸ਼ਹਿਰ ਨੁਕਸਾਨ ਉਠਾਏਂਗੇ, ਜਾਇਦਾਦਾਂ ਦੀ ਵਿਕਰੀ ਨਹੀਂ ਹੋਣੀ, ਬਣਨੀਆਂ, ਮਕਾਨ ਪੈਣੇ ਬੰਦ ਹੋ ਜਾਣੇ, ਮੋਟਰਾਂ, ਰੇਲਾਂ ਔਰ ਸਭ ਹਰ ਕਿਸਮ ਦੀ ਤਜਾਰਤ ਸਭ ਬੰਦ ਹੋ ਜਾਣੀਆਂ। ਕਈ ਵਾਰ ਕੁਝ ਅਰਸਾ ਕਹੀਂ ਪੁਲ ਟੁੱਟ ਜਾਣੇ, ਵੀ ਜਿੱਥੇ ਬੰਦਾ ਹੈਗਾ ਉੱਥੇ ਹੀ ਰਹੂਗਾ। ਕੋਈ ਬੰਦਾ ਨੌਕਰੀ ਅਹਿਮਦਾਬਾਦ ਕਰਦਾ, ਉੱਥੇ ਹੀ ਰਹੂਗਾ, ਪੰਜਾਬ ਨਹੀਂ ਆ ਸਕਦਾ। ਇੰਨੀ ਬੁਰੀ ਹਾਲਤ ਦੱਸੀ ਆ। ਕੁਝ ਅਰਸਾ ਸਫ਼ਰ ਨਹੀਂ ਕਰ ਹੋਣਾ ਕਿਸੇ ਬੰਦੇ ਤੇ, ਸਫ਼ਰ ਕਰਨਾ ਖਤਰੇ ਸੇ ਖਾਲੀ ਨਹੀਂ ਹੋਗਾ। ਹਰ ਚੀਜ਼ ਮਹਿੰਗੀ ਹੋ ਜਾਣੀ, ਰੁਪਈਆ ਨਹੀਂ ਹੋਣਾ, ਬੈਂਕਾਂ ਫਰਮਾਂ ਵਗੈਰਾ ਵੀ ਖਤਰੇ 'ਚ ਹੋ ਜਾਣੀਆਂ। ਇਹ ਸਭ ਬਾतें ਈਸ਼ਵਰ ਪਰਮਾਤਮਾ ਕੇ ਹੁਕਮ ਸੇ ਗ੍ਰਹਿ ਚਾਲ ਮੇਂ ਹੋ ਰਹੀ हैं। ਦੁਨੀਆ ਪਰਮਾਤਮਾ ਕੋ ਭੂਲ ਗਈ ਹੈ, ਜਿਸ ਸੇ ਇਹ ਕਸ਼ਟ ਦੇਖਣਾ ਪੜਾ। ਵੀ ਰੱਬ ਦਾ ਨਾਂ ਨਾ ਜਪਣ ਕਰਕੇ ਕੰਮ ਹੋਣੇ ਆ ਇਹ। ਹੁਣ ਦੁਨੀਆ ਪਾਪ, ਠੱਗੀ, ਚੋਰੀ, ਇਹ ਸਭ ਇਹ ਕੁੱਤੇ ਕੰਮਾਂ 'ਚ ਹੋ ਗਏ ਆਪਾਂ ਸਭ ਲੋਕ। ਬਲਾਤਕਾਰ, ਹੋਰ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਆਪਣੀਆਂ ਇਹ ਆਦਤਾਂ ਬਣ ਚੁੱਕੀਆਂ ਨੇ, ਰੱਬ ਤੋਂ ਦੂਰ ਹੋ ਗਏ, ਗੁਰੂ ਘਰ।